ਇਨਸਾਨ ਕਿਸੇ ਦਾ ਕੀ ਸਵਾਰ ਸਕਦਾ ਹੈ? ਇਨਸਾਨ ਕਿਸੇ ਨੂੰ ਕੀ ਦੇ ਸਕਦਾ ਹੈ? ਉਹ ਆਪ ਹੀ ਹੈ। ਇਨਸਾਨ ਇੱਕ ਜ਼ਰੀਆ ਹੈ, ਇਨਸਾਨ ਸਿਰਫ ਇੱਕ ਜ਼ਰੀਆ ਹੈ। ਕਰਨ ਕਰਾਉਣੇ ਵਾਲਾ ਤਾਂ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ, ਆਪ ਹੀ ਹੈ ਸਭ ਕੁਝ ਕਰਾਉਣ ਵਾਲਾ। ਇਨਸਾਨ ਇੱਕ ਜ਼ਰੀਆ ਹੁੰਦਾ ਹੈ। ਇਹ ਜਿਹੜਾ ਸਾਡਾ ਸਰੀਰ ਹੈ ਨਾ, ਇਹ ਇੱਕ ਮਿੱਟੀ ਦਾ ਦੀਵਾ ਹੈ। ਇਹ ਸਰੀਰ ਇੱਕ ਮਿੱਟੀ ਦਾ ਦੀਵਾ ਹੈ। ਇਸ ਮਿੱਟੀ ਦੇ ਦੀਵੇ ਦੇ ਵਿੱਚ ਸੇਵਾ, ਸਿਮਰਨ, ਭਗਤੀ ਰੂਪੀ ਤੇਲ ਪਾਉਣਾ ਚਾਹੀਦਾ, ਨੇਕੀਆਂ ਵਾਲਾ ਤੇਲ ਪਾਉਣਾ ਚਾਹੀਦਾ। ਫਿਰ ਜਦੋਂ ਇਹ ਦੀਵਾ ਰੌਸ਼ਨ ਹੋ ਗਿਆ ਨਾ, ਤੇ ਤੈਨੂੰ ਰੌਸ਼ਨ ਕਰ ਦੂਗਾ ਬਾਬਾ ਜੀ। ਜਿਹੜਾ ਇਨਸਾਨ ਰੱਬ ਦੀ ਬੰਦਗੀ ਕਰਦਾ, ਉਸ ਅਕਾਲ ਪੁਰਖ ਦੀ ਬੰਦਗੀ ਕਰਦਾ, ਉਸਤਤ ਕਰਦਾ, ਗੁਣਗਾਨ ਕਰਦਾ, ਉਸ ਮਾਲਕ ਦੀ ਕੁਦਰਤ ਦੇ ਗੁਣ ਗਾਉਂਦਾ, ਉਸ ਰੱਬ ਦੇ ਗੁਣ ਗਾਉਂਦਾ, ਬੰਦਗੀ ਕਰਦਾ, ਆਪਣੇ ਆਪਣੇ ਬਜ਼ੁਰਗਾਂ ਦੀ ਖਿਦਮਤ ਕਰਦਾ, ਆਪਣੇ ਵੱਡਿਆਂ ਦਾ ਸਤਿਕਾਰ ਕਰਦਾ, ਕਰਮ ਚੰਗੇ ਕਰਦਾ, ਲੋਕ ਭਲਾਈ ਦੇ ਕੰਮ ਕਰਦਾ। ਸਾਧ ਸੰਗਤ ਜੀ, ਉਸ ਇਨਸਾਨ ਤੇ ਐਸੀ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਲੋਕ ਪਰਲੋਕ ਦੇ ਸੁੱਖ ਅਕਾਲ ਪੁਰਖ ਵਾਹਿਗੁਰੂ ਉਸ ਬੰਦੇ ਨੂੰ ਬਖਸ਼ਦਾ ਹੈ।